ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਸਨਮੁਖ ਇੱਕ ਛੋਟੀ ਕਵਿਤਾ ਰੱਖਾਂਗੇ ਕਿ ਇਨਸਾਨ ਦਾ ਜਾਮਾ ਕਿ ਕਿਸ ਕਰਮ ਕਰਨ ਵਾਸਤੇ ਇਨਸਾਨ ਨੂੰ ਪ੍ਰਾਪਤ ਹੋਇਆ ਹੈ। ਸੋ ਆਪ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋ ਜੀ। ਚੰਗੇ ਕਰਮਾਂ ਦਾ ਫਲ ਮਾਣਨ ਦੇ ਲਈ ਹੀਰਿਆ, ਚੰਗੇ ਕਰਮਾਂ ਦਾ ਫਲ ਮਾਣਨ ਦੇ ਲਈ ਹੀਰਿਆ, ਦਾਤੇ ਬਖਸ਼ਿਆ ਤੈਨੂੰ ਜਾਮਾ ਇਹ ਇਨਸਾਨ ਦਾ। ਉਹਨੇ ਭੇਜਿਆ ਤੈਨੂੰ ਦੇ ਕੇ ਸਭੇ ਸ਼ਕਤੀਆਂ, ਉਹਨੇ ਭੇਜਿਆ ਤੈਨੂੰ ਦੇ ਕੇ ਸਭੇ ਸ਼ਕਤੀਆਂ। ਦੁਨੀਆ ਵਿੱਚ ਨੁਮਾਇੰਦਾ ਹੈ ਤੂੰ ਸ਼ਕਤੀਮਾਨ ਦਾ। ਦੁਨੀਆ ਵਿੱਚ ਹੈ ਨੁਮਾਇੰਦਾ ਤੂੰ ਸ਼ਕਤੀਮਾਨ ਦਾ। ਭੁੱਲਿਆ ਮੰਗਦਾ ਏਂ ਵਰ ਕਿਹੜੇ ਦੇਵੀ ਦੇਵਤਿਆਂ ਤੋਂ? ਭੁੱਲਿਆ ਮੰਗਦਾ ਏਂ ਵਰ ਕਿਹੜੇ ਦੇਵੀ ਦੇਵਤਿਆਂ ਤੋਂ? ਮੁੱਲ ਘਟਾਉਂਦਾ ਏਂ ਕਿਉਂ ਆਦਮ ਦੀ ਸੰਤਾਨ ਦਾ? ਮੁੱਲ ਘਟਾਉਂਦਾ ਏਂ ਕਿਉਂ ਆਦਮ ਦੀ ਸੰਤਾਨ ਦਾ? ਤੇਰੇ ਆਦਮ ਨੂੰ ਸੀਸ ਝੁਕਾਇਆ ਦੇਵਤਿਆਂ ਨੇ, ਤੇਰੇ ਆਦਮ ਨੂੰ ਸੀ ਸੀਸ ਝੁਕਾਇਆ ਦੇਵਤਿਆਂ। ਕੁਦਰਤ ਥਾਪਿਆ ਤੈਨੂੰ ਰੂਪ ਸਹੀ ਭਗਵਾਨ ਦਾ। ਕੁਦਰਤ ਥਾਪਿਆ ਤੈਨੂੰ ਰੂਪ ਸਹੀ ਭਗਵਾਨ ਦਾ। ਤੇਰਾ ਧਰਮ ਏ ਸੁਰਗ ਬਣਾਉਣਾ ਇਸ ਸੰਸਾਰ ਨੂੰ। ਤੇਰਾ ਧਰਮ ਏ ਸੁਰਗ ਬਣਾਉਣਾ ਇਸ ਸੰਸਾਰ ਨੂੰ। ਹੱਥ ਰੱਬ ਬਣਾਇਆ ਤੈਨੂੰ ਮਾਲਕ ਕੁੱਲ ਜਹਾਨ ਦਾ। ਰੱਬ ਬਣਾਇਆ ਤੈਨੂੰ ਮਾਲਕ ਕੁੱਲ ਜਹਾਨ ਦਾ। ਲਾਰੇ ਜੰਨਤ ਦੇ ਤੇ ਜੁਗ ਬਿਤਾ ਲੈ ਕਮਲਿਆ।
ਲਾਰੇ ਜੰਨਤ ਦੇ ਤੇ ਜੋਗ ਬਿਤਾ ਲਏ ਕਮਲਿਆ। ਚੋਰਾ ਕਿਆ ਹੁਣ ਉਸ ਬੀਤੀ ਤੇ ਪਛਤਾਣ ਦਾ। ਕਰਕੇ ਚਾਨਣ ਵੱਲ ਪਿੱਠ ਆਪ ਹਨੇਰਾ ਕਰ ਲਿਆ। ਕਰਕੇ ਚਾਨਣ ਵੱਲ ਪਿੱਠ ਆਪ ਹਨੇਰਾ ਕਰ ਲਿਆ। ਨਹੀਂ ਤਾਂ ਸੂਰਜ ਸੈਂ ਤੂੰ ਬ੍ਰਹਮ ਮੰਡਲ ਵਿੱਚ ਗਿਆਨ ਦਾ। ਨਹੀਂ ਤਾਂ ਸੂਰਜ ਸੈਂ ਤੂੰ ਬ੍ਰਹਮ ਮੰਡਲ ਵਿੱਚ ਗਿਆਨ ਦਾ। ਸੱਚੀ ਪੁੱਛੇ ਸੀਤਲ ਜੋਤ ਏਂ ਤੂੰ ਕਰਤਾਰ ਦੀ। ਸੱਚੀ ਪੁੱਛੇ ਸੀਤਲ ਜੋਤ ਏਂ ਤੂੰ ਕਰਤਾਰ ਦੀ। ਨਿਕਲ ਭਰਮ ਚੋਂ ਕਿਉਂ ਨਹੀਂ ਆਪਣੇ ਮੂਲ ਪਛਾਣਦਾ? ਨਿਕਲ ਭਰਮ ਚੋਂ ਕਿਉਂ ਨਹੀਂ ਆਪਣੇ ਮੂਲ ਪਛਾਣਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।